ਅਸੀਂ ਇਸ ਟਾਈਮ ਮੌਕੇ ਦੇ ਸਿਰਸਾ ਪਹੁੰਚੇ ਹਾਂ ਤੇ ਤੁਸੀਂ ਦੇਖ ਸਕਦੇ ਹੋ Kalanwali Mandi ਦੇ ਜੋ ਕੱਲ੍ਹ ਚੁਨਾਵ ਹੋਏ ਉਹਦੇ ਰਿਜ਼ਲਟ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਰਿਜ਼ਲਟ ਆ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜਿੱਥੇ ਕਿ ਅਸੀਂ ਤੁਹਾਨੂੰ ਤਸਵੀਰਾਂ ਲਾਈਵ ਦਿਖਾ ਰਹੇ ਹਾਂ। ਇਹ Kgtv Haryana ਦੇ ਨਾਲ ਜੁੜੇ ਸਾਥੀ ਇਹ ਦੇਖ ਸਕਦੇ ਸਾਰੇ ਰਿਜ਼ਲਟ। ਅਸੀਂ ਤੁਹਾਨੂੰ ਵਾਰੀ-ਵਾਰੀ ਸਾਰੀ ਲਿਸਟ ਦੇਵਾਂਗੇ ਕਿੱਥੋਂ ਕੌਣ ਸਾਥੀ ਜਿੱਤਿਆ। ਪਾਰਸ਼ਦ ਦੇ ਕਾਫੀ ਐਮਸੀ ਜਿਹਨੂੰ ਕਹਿ ਦਿੰਦੇ ਉਹਨਾਂ ਦੇ ਰਿਜ਼ਲਟ ਆ ਚੁੱਕੇ ਆ। ਤੁਸੀਂ ਇਹ ਲਾਈਵ ਤਸਵੀਰਾਂ ਦੇਖ ਰਹੇ ਹੋ ਸਾਥੀਓ। ਸਿਰਸਾ ਦੇ ਵਿੱਚ ਅਸੀਂ ਖੜੇ ਆ ਮੌਕੇ ਦੇ ਤੇ ਤੁਸੀਂ ਦੇਖ ਸਕਦੇ ਹੋ ਕਾਫੀ ਸਾਥੀ ਇੰਤਜ਼ਾਰ ਰਹੇ। ਕਈਆਂ ਦੇ ਚੁਣਾਵ ਆ ਚੁੱਕੇ ਆ, ਉਹ ਸੌਰੀ ਰਿਜ਼ਲਟ ਆ ਚੁੱਕੇ ਆ ਕਾਫੀ। ਉਹਦੇ ਵਿੱਚ ਹੁਣ ਪ੍ਰਧਾਨ ਪਦ ਦੇ ਰਿਜ਼ਲਟ ਆਉਣੇ ਬਾਕੀ ਆ। ਇਹ ਸਾਥੀਓ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਦੇਰ ਤੱਕ ਪ੍ਰਧਾਨ ਪਦ ਦੇ ਵੀ ਰਿਜ਼ਲਟ ਆ ਜਾਣਗੇ। ਤੁਸੀਂ ਜੁੜੇ ਰਹੋ Kgtv Haryana ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸਾਥੀਓ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਥੀਓ। ਅਸੀਂ ਤੁਹਾਨੂੰ ਤਾਜ਼ਾ ਰਿਜ਼ਲਟ ਇੱਥੋਂ ਦੇ ਦਿਖਾਵਾਂ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਸਾਥੀਓ ਲਾਈਵ ਤਸਵੀਰਾਂ ਸਿਰਸਾ, ਜਿੱਥੇ ਰਿਜ਼ਲਟ ਆ ਰਹੇ ਨੇ। ਪਾਰਸ਼ਦ ਦੇ ਰਿਜ਼ਲਟ ਵੀ ਆ ਰਹੇ, ਹੁਣ ਪ੍ਰਧਾਨ ਪਦ ਦੇ ਥੋੜ੍ਹੀ ਦੇਰ ਤੱਕ ਰਿਜ਼ਲਟ ਆ ਜਾਣਗੇ। ਤੁਹਾਨੂੰ ਅਸੀਂ ਦੱਸਾਂਗੇ ਕੌਣ ਜੇਤੂ ਇੱਥੋਂ ਰਿਹਾ, ਕੌਣ ਕਿੰਨੀਆਂ ਵੋਟਾਂ ਦੇ ਨਾਲ ਜੇਤੂ ਹੈ। ਇੱਥੋਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਾਥੀਓ ਸਿਰਸਾ ਦੀਆਂ।
ਹੋਰ ਯਾਰ ਮੈਂ
ਸਾਥੀਓ ਇਹ ਲਾਈਵ
800 वोटों से आगे हो चुके हैं और मात्र 2 तो
ਸਾਥੀਓ ਇਹ ਤੁਸੀਂ ਲਾਈਵ ਤਸਵੀਰਾਂ ਜੋ ਤਾਜ਼ਾ ਇਸ ਟਾਈਮ ਖਬਰ ਆ ਰਹੀ ਆ, ਮਹੇਸ਼ ਜੋਰੜ ਜੀ ਜੋ ਲਗਭਗ 800 ਵੋਟਾਂ ਦੇ ਨਾਲ ਅੱਗੇ ਨੇ। ਟਿਸ਼ੂ ਪ੍ਰਧਾਨ ਜੀ ਸੈਕਿੰਡ ਨੰਬਰ ਤੇ ਆ। ਇਹ ਸਾਥੀਓ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ Kgtv Haryana ਦੇ ਰਾਹੀਂ। ਹਾਂਜੀ ਸਾਥੀਓ, ਜਿਵੇਂ ਕਿ ਸਾਡੇ ਕੋਲ ਤਾਜ਼ਾ ਖਬਰ ਆ ਰਹੀ ਹੈ, ਮਹੇਸ਼ ਜੋਰੜ ਜੀ ਜੋ ਪਹਿਲੇ ਨੰਬਰ 'ਤੇ ਚੱਲ ਰਹੇ 800 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਇਸ ਟਾਈਮ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਥੋੜ੍ਹੀ ਦੇਰ ਦੇ ਬਾਅਦ ਫਾਈਨਲ ਰਿਜ਼ਲਟ ਆ ਜਾਏਗਾ, ਪੂਰੀ ਤਸਵੀਰ ਸਾਹਮਣੇ ਆ ਜਾਏਗੀ। ਉਹ ਥੋੜ੍ਹੀ ਦੇਰ ਦਾ ਇੰਤਜ਼ਾਰ ਕਰ ਸਕਦੇ ਹੋ ਤੁਸੀਂ ਸਾਥੀਓ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Kgtv Haryana ਦੇ ਰਾਹੀਂ। ਸਾਥੀਓ ਅਸੀਂ ਅਪੀਲ ਕਰਦੇ ਜਿਹੜੇ ਸਾਥੀ ਚੈਨਲ ਤੇ ਪਹਿਲੀ ਵਾਰੀ ਜੁੜੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ ਤਾਂ ਕਿ ਸਭ ਤੋਂ ਪਹਿਲਾਂ ਜਾਣਕਾਰੀ ਮਿਲ ਸਕੇ ਸਾਰੇ ਸਾਥੀਆਂ ਨੂੰ। ਜੋ ਵੀ ਰਿਜ਼ਲਟ ਆਉਣਗੇ ਇਹ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ।
ਪਾਰਸ਼ਦ ਨੇ ਆਪਦੇ ਸੀ ਉਹ ਲਈ ਮੈਂ ਬੋਲਣਾ ਮਲੇਠੀਏ ਕੋਈ ਲਿਖਿਆ ਪਿਆ। ਸਾਥੀਓ, ਤੁਸੀਂ ਇਹ ਤਸਵੀਰਾਂ ਲਾਈਵ ਦੇਖ ਰਹੇ ਹੋ। ਸਾਥੀਆਂ ਨੂੰ ਵਾਰੀ-ਵਾਰੀ ਅਪੀਲ ਕਰ ਰਹੇ ਹਾਂ, ਜਿਹੜੇ ਸਾਥੀ ਪਹਿਲੀ ਵਾਰੀ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲੈਣ, ਤਾਂ ਕਿ ਜਿਹੜੀ ਵੀ ਕੋਈ ਖਬਰ ਆਉਂਦੀ ਆ, ਜਿਹੜਾ ਵੀ ਸਾਥੀ ਕੋਈ ਪਾਰਸ਼ਦ ਤੋਂ ਜਿੱਤ ਕੇ ਆਉਂਦਾ, ਉਹਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਸਕੀਏ। ਸਾਥੀਓ, ਇਹ ਤੁਸੀਂ ਦੇਖ ਰਹੇ ਹੋ।
500 वोटों से आगे हो गए हैं और
ਸਾਥੀਓ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਇਹ ਸਿਰਸਾ ਦੇ ਜੋ ਕਾਲਾਂਵਾਲੀ ਮੰਡੀ ਦੇ ਚੁਣਾਵ ਹੋਏ, ਕੱਲ ਚੁਣਾਵ ਹੋਏ, ਅੱਜ ਉਹਨਾਂ ਦੇ ਰਿਜ਼ਲਟ ਆ। ਕਾਫੀ ਪਾਰਸ਼ਦ ਸਾਥੀ ਸਾਡੇ ਸੱਤ ਰਿਜ਼ਲਟ ਆ ਚੁੱਕੇ ਆ ਇਸ ਟਾਈਮ ਮੌਕੇ ਤੇ ਸੱਤ ਵਾਰਡਾਂ ਦੇ। ਤੇ ਇਸ ਟਾਈਮ ਤੁਸੀਂ ਦੇਖ ਸਕਦੇ ਸਾਥੀਓ, ਪ੍ਰਧਾਨ ਪਦ ਦੇ ਥੋੜੀ ਦੇਰ ਦੇ ਵਿੱਚ ਹੀ ਪ੍ਰਧਾਨ ਪਦ ਦੇ ਰਿਜ਼ਲਟ ਆ ਜਾਣਗੇ, ਜਿੱਥੇ ਕਿ ਤਾਜ਼ਾ ਸਾਨੂੰ ਹੁਣ ਤੱਕ ਖਬਰ ਮਿਲੀ ਹੈ, ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਤੁਸੀਂ ਦੇਖ ਸਕਦੇ ਹੋ ਸਿਰਸਾ ਦੀਆਂ ਤਸਵੀਰਾਂ। ਸਾਥੀਓ, ਅਸੀਂ ਥੋੜੀ ਜਾਣਕਾਰੀ, ਮਹੇਸ਼ ਜੋੜਾਂ ਵਾਲੇ ਉਹ 800 ਵੋਟਾਂ ਦੇ ਨਾਲ ਅੱਗੇ ਚੱਲ ਰਿਹਾ ਇਸ ਟਾਈਮ ਮੌਕੇ ਦੀਆਂ ਜੋ ਤਸਵੀਰਾਂ। ਟਿਸ਼ੂ ਪ੍ਰਧਾਨ ਜੀ ਸੈਕੰਡ ਨੰਬਰ ਤੇ ਆ। ਤੇ ਸਾਥੀਓ, ਤੁਸੀਂ ਦੇਖ ਸਕਦੇ ਹੋ। ਨਹੀਂ ਸਾਥੀਓ, ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਾਥੀਓ, ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ KGTV Haryana ਦੇ ਰਾਹੀਂ।
और पार्षदों की बात करूं तो वार्ड नंबर 1 से मंगत राम जो कि पार्षद बने हैं। वार्ड नंबर 2 से ज्योति वकील चंद, वो पार्षद बनी है। वार्ड नंबर 3 से ज्योति रानी, वो पार्षद बनी है। वार्ड नंबर 4 से सुनील कुमार है, जो पार्षद बने हैं। वार्ड नंबर 5 से किरणदीप, जो पार्षद बने हैं। वार्ड नंबर 6 से अमन जैन, जो पार्षद बने हैं। वार्ड नंबर 7 से ज्योति रानी वाइफ ऑफ मनोज कुमार, जो पार्षद बनी है। वार्ड नंबर 8 से मधुबाला पार्षद बनी है। वार्ड नंबर 9 से दिनेश सिंगला, वार्ड नंबर 10 से सिकंदर भैया और वार्ड नंबर 11 से सुभाष कुमार, वार्ड नंबर 13 से नितिन गर्ग, वार्ड नंबर 16 से बबली सिंह और वार्ड नंबर 14 से जो है वो भावना शर्मा, जो वो पार्षद चुनी गई है।
ਸਾਥੀਓ, ਇਹ ਤੁਸੀਂ ਸੁਣਿਆ, ਦੋ ਵਾਰਡ ਐਸੇ ਜਿੱਥੇ ਸੰਮਤੀ ਨਾਲ ਪਹਿਲਾਂ ਐਮਸੀ ਬਣਾ ਦਿੱਤੇ ਗਏ, ਪਾਰਸ਼ਦ ਬਣਾ ਦਿੱਤੇ ਗਏ ਸੀ। ਬਾਕੀ ਤੁਸੀਂ 14 ਨੰਬਰ, 14 ਵਾਰਡਾਂ ਦੀਆਂ ਤੁਸੀਂ ਤਸਵੀਰਾਂ ਦੇਖੀਆਂ। ਸਾਥੀਓ, ਇਹ ਇੱਕ ਹੋਰ ਰਿਜ਼ਲਟ ਆ ਚੁੱਕਾ ਹੈ, ਇੱਥੇ ਵੀ ਤੁਹਾਨੂੰ ਦਿਖਾ ਰਹੇ ਹਾਂ। ਇਸ ਟਾਈਮ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਕੋਈ ਨਹੀਂ, 2 ਮਿੰਟ ਸਾਰੇ ਪਿੱਛੇ। ਠੀਕ ਹੈ, ਤੇਰੀ ਡਿਊਟੀ ਵੀ ਠੀਕ ਹੈ।
800।
ਤੇਰੀ ਘੰਟੀ बजातो रह ना, तू भी घंटी बजातो रह, आगे पीछे, आगे पीछे।
800 वोट आ गए क्या? 800 वोट आ गए।
850। बन गई बात।
ਕਿੰਨੀ ਵੋਟ ਲੀਡ ਹੈ? ਹਾਂਜੀ ਸਾਥੀਓ, ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦੇਖ ਰਹੇ ਹੋ KGTV Haryana ਦੇ ਰਾਹੀਂ। ਸਾਥੀਓ, ਅਸੀਂ ਵਾਰੀ-ਵਾਰੀ ਅਪੀਲ, ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ।
ਤਾਜ਼ਾ ਰਿਪੋਰਟ ਆਈ, ਉਹ ਮਹੇਸ਼ ਗੋਇਲ ਜੀ ਮਹੇਸ਼ ਝੋਰੜਾਂ ਵਾਲੇ ਜਿਨ੍ਹਾਂ ਨੂੰ ਕਹਿੰਦੇ, ਉਹ 850 ਵੋਟਾਂ ਦੇ ਨਾਲ ਅੱਗੇ ਚੱਲ ਰਹੇ।
वो आगे चल रहे हैं। 850 वोटों से आगे है गोयल झोरड़ा वाले और ये चुनाव है वो उनके ही पक्ष में जाता हुआ दिखाई दे रहा है। 850 वोटों से महेश गोयल झोरड़ा वाले आगे चल रहे हैं।
ਸਾਥੀਓ, ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਸਾਥੀਓ।
महेश गोयल झोरड़ा वाले आगे चल रहे हैं और चुनाव है वो जीतते हुए।
ਸਾਥੀਓ, ਜਿਵੇਂ ਕਿ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦੇਖ ਰਹੇ ਹਾਂ, ਮਹੇਸ਼ ਝੋਰੜਾਂ ਵਾਲੇ 850 ਵੋਟਾਂ ਦੇ ਨਾਲ ਇਸ ਟਾਈਮ ਮੌਕੇ ਤੇ ਅੱਗੇ ਚੱਲ ਰਹੇ। ਟਿਸ਼ੂ ਪ੍ਰਧਾਨ ਜੀ ਸੁਨੀਲ ਗਰਗ ਜੀ ਦੂਸਰੇ ਨੰਬਰ ਤੇ ਚੱਲ ਰਹੇ। ਇਹ ਸਾਥੀਓ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ। ਤੁਸੀਂ ਸਾਥੀਆਂ ਨੂੰ ਅਪੀਲ ਕਰਦੇ, ਚੈਨਲ ਦੇ ਨਾਲ, Kgtv Haryana ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਸਾਥੀ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਥੀਓ। ਜਿਵੇਂ ਅਸੀਂ ਰਿਪੋਰਟ ਆਉਂਦੀ ਹੈ, ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ ਦੀ ਤੁਹਾਨੂੰ ਰਿਪੋਰਟ ਦਿੰਦੇ ਰਵਾਂਗੇ। ਇਹ ਕਾਲਾਂਵਾਲੀ ਮੰਡੀ ਦੇ ਚੁਣਾਵ ਜੋ ਅਸੀਂ ਵਾਰੀ ਵਾਰੀ ਅਪੀਲ ਕਰ, ਜੋ ਕਾਲਾਂਵਾਲੀ ਮੰਡੀ ਦੇ ਚੁਣਾਵ ਕੱਲ੍ਹ ਹੋਏ, ਉਸ ਦਾ ਰਿਜ਼ਲਟ ਤੁਹਾਨੂੰ ਦੇ ਰਹੇ ਹਾਂ। ਲਾਈਵ ਤਸਵੀਰਾਂ ਤੇ ਤੁਸੀਂ ਜੁੜੇ ਰਹੋ ਸਾਥੀਓ। ਜਿਵੇਂ ਜਿਵੇਂ ਰਿਜ਼ਲਟ ਆਉਣਗੇ, ਜਿਵੇਂ ਜਿਵੇਂ ਜਿਸ ਵਾਰਡ ਦਾ ਰਿਜ਼ਲਟ ਆਉਂਦਾ, ਉਵੇਂ ਉਵੇਂ ਤੁਹਾਨੂੰ ਇਹ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾਈ ਜਾਵਾਂਗੇ, ਤੁਹਾਨੂੰ ਇਹ ਖਬਰ ਦਿੰਦੇ ਰਵਾਂਗੇ ਸਾਥੀਓ।
सतनामा.com के फेसबुक पेज पर दोबारा लेटेस्ट अपडेट के लिए हम आपको दोबारा लाइव पे जोड़ रहे हैं। लाइव अपडेट बंद करना पड़ रहा है। लेटेस्ट आप यहीं पे भी, अगला लाइव है वो यहीं पे आप देख लीजिए।
ਸਾਥੀਓ, ਤੁਸੀਂ ਇਹ ਜੁੜੇ ਰਹੋ Kgtv Haryana ਦੇ ਨਾਲ। ਅਸੀਂ ਤੁਹਾਨੂੰ ਵਾਰੀ ਵਾਰੀ ਅਪੀਲ ਕਰ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਸਾਥੀ ਪਹਿਲੀ ਵਾਰੀ ਆਏ ਆ। ਤੇ ਤੁਸੀਂ
प्रधान है वो बाहर आ गए हैं काउंटिंग सेंटर छोड़ करके।
ਸਾਥੀਓ, ਟਿਸ਼ੂ ਪ੍ਰਧਾਨ ਜੀ ਬਾਹਰ ਆ ਚੁੱਕੇ ਆ।
जी।
ਸਾਥੀਓ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਟਿਸ਼ੂ ਪ੍ਰਧਾਨ ਜੀ ਬਾਹਰ ਚਲੇ ਗਏ ਆ ਇੱਥੇ ਕਾਊਂਟਿੰਗ ਸੈਂਟਰ ਬਾਹਰ। ਉਹਨਾਂ ਨੇ ਦੱਸਿਆ ਕਿ ਉਹ ਸਾਥੀਓ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Kgtv Haryana ਦੇ ਰਾਹੀਂ। ਉਹਨਾਂ ਨਾਲ ਮੀਡੀਆ ਸਾਥੀ ਵੀ ਸਾਡੇ ਨਾਲ ਨਾਲ ਚੱਲ ਰਹੇ ਆ। ਇਹ ਸਾਥੀਓ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਲਾਈਵ ਤਸਵੀਰਾਂ Kgtv Haryana ਦੇ ਰਾਹੀਂ। ਸਾਥੀਓ, ਕਿ ਚੈਨਲ ਦੇ ਨਾਲ ਤੁਸੀਂ ਜੁੜੇ ਰਹੋ। ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ, ਟਿਸ਼ੂ ਪ੍ਰਧਾਨ ਜੀ ਕਾਊਂਟਿੰਗ ਸੈਂਟਰ ਨੂੰ ਛੱਡ ਕੇ ਬਾਹਰ ਆ ਚੁੱਕੇ ਨੇ। ਸਾਡੇ ਪੱਤਰਕਾਰ ਸਾਥੀ ਨਾਲ ਨਾਲ ਚੱਲ ਰਹੇ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਸਾਥੀਓ, ਤੁਸੀਂ ਦੇਖ ਸਕਦੇ ਹੋ, ਮਹੇਸ਼ ਝੋਰੜਾਂ ਵਾਲੇ ਦੇ ਸਮਰਥਕ ਜਿਹੜੇ ਉਹ ਉਹਨਾਂ ਦੇ ਪੂਰਾ ਇਹ ਤੁਸੀਂ ਲਾਈਵ ਤਸਵੀਰਾਂ ਦੇ ਨਾਲ ਜੁੜੇ ਰਹੋ ਤੁਸੀਂ ਸਾਥੀਓ। ਇੱਕ ਤੁਸੀਂ ਦੇਖ ਸਕਦੇ ਹੋ ਮਹੇਸ਼ ਝੋਰੜਾ ਵਾਲੇ ਸਾਥੀ ਜਿਹੜੇ ਉਹਨਾਂ ਦੇ ਉਹ ਪੂਰੇ ਚਿੱਲੀ ਮਾਰ ਰਹੇ, ਇਹ ਪੂਰੀ ਖੁਸ਼ੀਆਂ ਮਨਾ ਰਹੇ। ਸਾਥੀਓ, ਤੁਸੀਂ ਇਹ ਦੇਖ ਸਕਦੇ ਹੋ ਲਾਈਵ ਤਸਵੀਰਾਂ ਖਿੱਚੀ। ਜਿਹੜੇ ਸਾਥੀ ਚੈਨਲ ਤੇ ਪਹਿਲੀ ਵਾਰੀ ਆਏ ਹੋ, ਉਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਸਾਥੀਓ। ਇਹ ਤੁਸੀਂ ਦੇਖ ਸਕਦੇ ਹੋ। ਸਾਥੀਓ, ਜਿਵੇਂ ਟਿਸ਼ੂ ਪ੍ਰਧਾਨ ਜੀ ਕਾਊਂਟਿੰਗ ਛੱਡ ਕੇ ਬਾਹਰ ਆਏ, ਉਵੇਂ ਹੀ ਜੇ ਮਹੇਸ਼ ਝੋਰੜਾ ਵਾਲੇ ਦੇ ਸਮਰਥਕ ਆ ਉਹ ਖੁਸ਼ੀ ਦੇ ਵਿੱਚ ਝੂਮ ਉੱਠੇ। ਇਹ ਤੁਸੀਂ ਦੇਖ ਸਕਦੇ ਹੋ, ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਟਿਸ਼ੂ ਪ੍ਰਧਾਨ ਜੀ ਜੇਕਰ ਛੱਡ ਕੇ ਆਏ ਆ ਕਾਊਂਟਿੰਗ ਸੈਂਟਰ ਦਾ, ਉਹਦੇ ਵਿੱਚ ਜ਼ਰੂਰ ਉਹਨਾਂ ਨੂੰ ਹਾਰ ਆਪਣੀ ਦਿਖਾਈ ਦੇ ਰਹੀ ਹੋਏਗੀ। ਇਹ ਸਾਥੀਓ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ Kgtv Haryana ਦੇ। ਸਾਥੀਓ, ਅਸੀਂ ਅਪੀਲ ਕਰਦੇ ਜਿਹੜੇ ਸਾਥੀ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਸਾਥੀਓ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
मेरे वीडियो वाला भाई वहाँ से ही रहेंगे तो सभी वहाँ हो जाएंगे।
ਠੀਕ ਹੈ ਸਰ। ਸਾਥੀਓ, ਤੁਸੀਂ ਇਹ ਲਾਈਵ ਤਸਵੀਰਾਂ ਦੇਖ ਰਹੇ ਹੋ Kgtv Haryana ਦੇ ਰਾਹੀਂ।
कोई काम नहीं करे। बीजेपी के जो स्थानीय नेता उनकी नाराजगी को मानते हो आप?
ਬਿਲਕੁਲ ਜੀ, ਬਿਲਕੁਲ।
जैसे प्रदीप जैन है, करणजीत चन्नी का नाराज होना कहीं ना कहीं टीशू के लिए।
ਸੀ, ਬਹੁਤ ਮੰਦਾ ਕੰਮ ਕਰਨ ਵਾਲਾ ਸੀ, ਬੀਜੇਪੀ ਦਾ ਬੰਦੇ ਨੇ ਕੰਮ ਕਰਿਆ ਸੀ। ਖੜੇ ਪੈਰ ਮੌਕੇ ਜਿਹੜੀ ਟਿਕਟ ਕੱਟੀ ਗਈ, ਗਲਤ ਕੱਟੀ ਗਈ ਪ੍ਰਦੀਪ ਜੈਨ ਦੀ। ਮੰਡੀ ਬਾਰ ਸਾਹਿਬ ਨੂੰ ਪੂਰਾ ਇਤਰਾਜ਼ ਹੈ ਇਸ ਚੀਜ਼ ਤੇ।
तो देखिए जो
ਸਾਥੀਓ, ਇਹ ਤੁਸੀਂ ਦੇਖ ਸਕਦੇ ਹੋ ਮਹੇਸ਼ ਝੋਰੜਾ ਦੇ ਸਮਰਥਕ ਆ ਜਿਹੜੇ ਉਹ ਪੂਰੇ ਖੁਸ਼ੀ ਦੇ ਵਿੱਚ ਝੂਮ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ Kgtv Haryana ਦੇ ਰਾਹੀਂ। ਸਾਥੀਓ, ਤੁਸੀਂ ਜੁੜੇ ਰਹੋ Kgtv Haryana ਦੇ ਰਾਹੀਂ। ਤੁਸੀਂ ਦੇਖੋ ਲਾਈਵ ਤਸਵੀਰਾਂ ਕਿਵੇਂ ਸਮਰਥਕ ਚਿੱਲੀਆਂ ਮਾਰੇ। ਪ੍ਰਧਾਨ ਪਦ ਦੇ ਜੋ ਉਮੀਦਵਾਰ ਮਹੇਸ਼ ਝੋਰੜਾ ਵਾਲੇ ਜਿਨ ਉਹਨਾਂ ਦੇ ਸਮਰਥਕ ਹੈ ਪੂਰੀਆਂ ਚਿੱਲੀਆਂ ਮਾਰੇ। ਫਿਲਹਾਲ ਅਜੇ ਮਹੇਸ਼ ਝੋਰੜਾ ਜੀ ਬਾਹਰ ਨਹੀਂ ਹੈ, ਰਿਜ਼ਲਟ ਫਾਈਨਲ ਅਜੇ ਨਹੀਂ ਆਇਆ, ਪਰ ਇਹ ਤੁਸੀਂ ਦੇਖ ਸਕਦੇ ਹੋ ਜੀ। ਇਹ ਲਾਈਵ ਤਸਵੀਰਾਂ ਸਾਥੀਓ ਤੁਸੀਂ ਦੇਖੋ। ਇਹ ਸਾਥੀਓ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।